ਨੂੰ ਖੋਲ ਦਿੱਤਾ, ਕਰ ਯਾਰ ਦਿਲਾਂ ਵਿੱਚ ਪੋਲ ਦਿੱਤਾ, ਨੈਣਾਂ ਦਾ ਚਸ਼ਮਾ ਡੋਲ ਦਿੱਤਾ, ਆਪਣੇ ਨਾ ਆਪਣੇ ਰਹੇ ਬਾਬਾ। ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਜਿਹੜਿਆਂ ਨੂੰ ਇੰਨਾ ਪਾਲਿਆ ਸੀ, ਲਾ ਦਿਲ ਦੇ ਨਾਲ ਸੰਭਾਲਿਆ ਸੀ, ਜਿਨ੍ਹਾਂ ਨੇਕੀ ਦਾ ਹਲਫ ਉਠਾ ਲਿਆ ਸੀ, ਉਹ ਲੋਕ ਕੁਰਾਹੇ ਪਏ ਬਾਬਾ। ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਉਹ ਗੋਮਾਂ ਨੇ ਗਲ ਨੂੰ ਖੋਲ ਦਿੱਤਾ, ਕਰ ਯਾਰ ਪਲਾਂ ਵਿੱਚ ਪੋਲ ਦਿੱਤਾ, ਨੈਣਾਂ ਦਾ ਚਸ਼ਮਾ ਡੋਲ ਦਿੱਤਾ, ਆਪਣੇ ਨਾ ਆਪਣੇ ਰਹੇ ਬਾਬਾ। ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਜਿਹੜਿਆਂ ਨੂੰ ਇੰਨਾ ਪਾਲਿਆ ਸੀ, ਲਾ ਦਿਲ ਦੇ ਨਾਲ ਸੰਭਾਲਿਆ ਸੀ, ਜਿਨ੍ਹਾਂ ਨੇਕੀ ਦਾ ਹਲਫ ਉਠਾਲਿਆ ਸੀ, ਉਹ ਲੋਕ ਕੁਰਾਹੇ ਪਏ ਬਾਬਾ। ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਓ ਮਹਾਰਾਜ ਦੇ ਪੁੱਤਰ ਹੀਰੇ ਨੇ ਖਾਧੀ ਉਲਟੀ ਕਸਮ ਬਬੀਰੇ ਨੇ, ਅੱਤ ਚੁੱਕ ਲਈ ਧਿਆਨ ਵਜ਼ੀਰੇ ਨੇ, ਆਪੋ ਵਿੱਚ ਰਾਖੇ ਡਏ ਬਾਬਾ। ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।
ਸਿੱਖ ਰਾਜ ਕਿਸੇ ਨੇ ਸਾਂਭ ਲਿਆ, ਪੈਸੇ ਦੇ ਰਾਖਾ ਥਾਮ ਲਿਆ, ਕਿਸੇ ਹੋਰ ਨਾ ਇਸ ਦਾ ਗਾਮ ਲਿਆ, ਸਗੋਂ ਇਸ ਨੂੰ ਲੁੱਟਣ ਪਏ ਬਾਬਾ। ਜਿੰਦਾਂ ਦੀ ਜਿੰਦ ਨਿਮਾਣੀ ਤੇ ਦੁੱਖ ਹੱਦੋਂ ਬਹੁਤੇ, ਦੁੱਖ ਹੱਦੋਂ ਬਹੁਤੇ ਪਏ ਬਾਬਾ।